ਵੀ ਆਉਣ ਵਾਲਾ ਟਾਈਮ ਜਿਹੜਾ ਆ, ਇਹ ਹੈਂਕੜਬਾਜ਼ ਸਰਕਾਰ ਹੋ ਗਈ, ਇਹਨਾਂ ਨੂੰ ਮਾਣ ਹੋ ਗਿਆ ਵੀ ਐਮ ਐਮਐਲਏ ਜਿਹੜੇ ਬਾਨਵੇਂ ਜਿਤਾ ਲਏ ਸੀ ਵੀ ਮੁਲਾਜ਼ਮ ਇਦਾਂ ਚੱਲਣਗੇ। ਕੋਈ ਹਰ ਏਰੀਏ ਦੇ ਵਿੱਚ ਸਾਡਾ ਮੁਲਾਜ਼ਮਾਂ ਦਾ ਘਾਣ ਹੋ ਰਿਹਾ।
ਤੁਸੀਂ ਦੇਖੋ ਸਾਡੇ ਹਾਲਾਤ ਕੀ ਬਣਦੇ ਜਾ ਰਹੇ ਆ। ਪੰਜਾਬ ਦੇ ਵਿੱਚ ਸਾਡੇ ਕੋਲ ਮੁਲਾਜ਼ਮਾਂ ਦੀ ਘਾਟ ਆ, ਸਾਡੇ ਕੋਲ ਕੋਈ ਸਵਿੱਚ ਤੇ ਬਹਿਣ ਨੂੰ ਬੰਦਾ ਨਹੀਂ, ਸਾਡੇ ਕੋਲ ਸਬ ਸਟੇਸ਼ਨਾਂ ਦੇ ਉੱਤੇ ਬਹਿਣ ਨੂੰ ਬੰਦਾ ਨਹੀਂ, ਔਰ ਸਾਡੇ ਮੁਲਾਜ਼ਮ ਜਿਹੜੇ ਧੜਾ ਧੜ ਲਾਈਨਾਂ ਦੇ ਉੱਤੇ ਮਰ ਰਹੇ ਆ ਔਰ ਸਰਕਾਰ ਜਿਹੜੀ ਉਹ ਚੁੱਪਚਾਪ ਜਿਹੜਾ ਉਹਦਾ ਤਮਾਸ਼ਾ ਦੇਖ ਰਹੀ ਆ। ਸਾਡੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੀ ਮੰਗ ਇੱਥੇ ਆ ਗਈ ਆ ਕਿ ਸਾਡੇ ਸ਼ਹੀਦਾਂ ਨੂੰ, ਸਾਡੇ ਜਿਹੜੇ ਸਾਥੀ ਸਾਡੇ ਮ੍ਰਿਤਕ ਸਾਡੇ ਕੰਮ ਕਰਦਿਆਂ ਸ਼ਹੀਦ ਹੋ ਜਾਂਦੇ ਆ, ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਸਭ ਤੋਂ ਪਹਿਲਾਂ ਤਾਂ ਮੈਂ PUBLIC SPOT NEWS force ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆ ਕੇ ਇੱਥੇ ਕਵਰੇਜ ਕਰਨ ਵਾਸਤੇ ਸਾਡੇ ਕੋਲ ਪਹੁੰਚਿਆ। ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੀ ਜਨਤਾ ਨੂੰ, ਮੁਲਾਜ਼ਮਾਂ ਨੂੰ, ਪੈਨਸ਼ਨਰਾਂ ਨੂੰ ਇਹ ਗੱਲ ਦੀ ਜਾਣਕਾਰੀ ਦੇਣਾ ਚਾਹੁੰਦਾ ਕਿ ਪਿੱਛੇ ਜਦੋਂ ਜਿਮਨੀ ਚੋਣ ਹੋਈ ਸੀ ਦਸ ਜੁਲਾਈ ਨੂੰ, ਉਸ ਵੇਲੇ ਪੰਜ ਤਰੀਕ ਨੂੰ ਪੈਨਸ਼ਨਰ ਵੈਲਫੇਅਰ ਫੈਡਰੇਸ਼ਨ ਨੇ ਆਪਣਾ ਇੱਕ ਵਿਸ਼ਾਲ ਧਰਨਾ ਜਿਹੜਾ ਉਹ ਜਲੰਧਰ ਦੇ ਵਿੱਚ ਦਿੱਤਾ ਸੀ ਅਤੇ ਉਹਦੇ ਵਿੱਚ ਇੱਕ ਰੋਸ ਮਾਰਚ ਕਾਲੇ ਝੰਡਿਆਂ ਨਾਲ ਕਰਨ ਦਾ ਪ੍ਰੋਗਰਾਮ ਬਣਾਇਆ ਸੀ। ਪਰ ਉਸ ਵੇਲੇ ਦੇ ਜਿਹੜੇ ਉੱਥੇ ਦੇ ਅਧਿਕਾਰੀ ਸੀ ਔਰ ਉੱਥੇ ਦੇ ਪ੍ਰਸ਼ਾਸਨਿਕ ਅਧਿਕਾਰੀ ਔਰ ਜਿਹੜਾ ਸਾਡੇ ਬਿਜਲੀ ਮੰਤਰੀ ਈਟੀਓ ਸਾਹਿਬ ਹਰਭਜਨ ਸਿੰਘ ਈਟੀਓ ਜੀ, ਉਹਨਾਂ ਨੇ ਵਿੱਚ ਪੈ ਕੇ ਤੇ ਸਾਡੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨਾਲ ਜਿਹੜੀ ਆ ਉਹ ਪੱਚੀ ਤਰੀਕ ਦੀ ਮੀਟਿੰਗ ਜਿਹੜੀ ਉਹ ਤੈਅ ਕਰਾਈ ਸੀ। ਪਰ ਬੜੇ ਅਫਸੋਸ ਦੀ ਗੱਲ ਆ ਕਿ ਚੌਵੀ ਤਰੀਕ ਨੂੰ ਹੀ ਜਿਹੜੀ ਆ ਉਹ ਇੱਕ ਲੈਟਰ ਕੱਢ ਦਿੱਤਾ ਜਾਂਦਾ ਕਿ ਤੁਹਾਡੀ ਅੱਜ ਦੀ ਮੀਟਿੰਗ ਜਿਹੜੀ ਆ ਉਹ ਰੱਦ ਕੀਤੀ ਜਾਂਦੀ ਆ, ਤੁਹਾਨੂੰ ਅਗਲੀ ਤਰੀਕ ਜਿਹੜੀ ਉਹ ਦਿੱਤੀ ਜਾਵੇਗੀ। ਉਸ ਤੋਂ ਬਾਅਦ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸਾਡੇ ਨਾਲ ਜਿਹੜੇ ਪੰਜਾਬ ਦੇ ਬਾਕੀ ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਫਰੰਟ ਬਣਿਆ ਆ, ਉਹਨਾਂ ਦੇ ਨਾਲ ਵੀ ਉਹ ਬਹੁਤ ਵੱਡਾ ਇੱਕ ਮਤਲਬ ਫਰੰਟ ਆ ਬਣਿਆ, ਉਹਨਾਂ ਨੂੰ ਵੀ ਜਿਹੜੀ ਆ ਉਹ ਪੱਚੀ ਤਰੀਕ ਦੀ ਮੀਟਿੰਗ ਸੀ। ਔਰ ਉਸ ਤੋਂ ਬਾਅਦ ਜਿਵੇਂ ਹੀ ਸਾਡੀ ਮੀਟਿੰਗ ਕੈਂਸਲ ਕੀਤੀ ਆ, ਐਸੇ ਤਰ੍ਹਾਂ ਹੀ ਜਿਹੜੀ ਆ ਉਹ ਸਾਂਝੇ ਫਰੰਟ ਦੀ ਮੀਟਿੰਗ ਵੀ ਕੈਂਸਲ ਕਰਕੇ ਉਹਨਾਂ ਨੂੰ ਦੋ ਅਗਸਤ ਦੀ ਮੀਟਿੰਗ ਜਿਹੜੀ ਉਹ ਦੇ ਦਿੱਤੀ ਗਈ। ਫਿਰ ਜਦੋਂ ਦੋ ਅਗਸਤ ਆਇਆ, ਫਿਰ ਉਹ ਮੀਟਿੰਗ ਕੈਂਸਲ ਕਰਤੀ ਗਈ। ਫਿਰ ਬਾਈ ਤਰੀਕ ਆਈ, ਫਿਰ ਉਹ ਅੱਜ ਬਾਈ ਤਰੀਕ ਆ। ਸੋ ਬਾਈ ਤਰੀਕ ਨੂੰ ਜਥੇਬੰਦੀਆਂ ਨੇ ਫਿਰ ਇਹ ਸੋਚਿਆ ਕਿ ਇਹ ਕਿਉਂਕਿ ਵਾਰ-ਵਾਰ ਮੀਟਿੰਗਾਂ ਦਾ ਦੇਣਾ ਔਰ ਵਾਰ-ਵਾਰ ਰੱਦ ਕਰਨਾ, ਇਹ ਸਰਕਾਰ ਦੀ ਜਿਹੜੀ ਆ ਉਹ ਬੇਵਿਸ਼ਵਾਸੀ ਆ, ਲੋਕਾਂ ਦੇ ਉੱਤੋਂ ਵਿਸ਼ਵਾਸ ਉੱਠਦਾ ਜਾ ਰਿਹਾ। ਔਰ ਬੜੇ ਤੁਸੀਂ ਹੈਰਾਨ ਹੋਵੋਗੇ ਕਿ ਕੱਲ, ਅੱਜ ਬਾਈ ਤਰੀਕ ਆ, ਕੱਲ ਇੱਕੀ ਤਰੀਕ ਨੂੰ ਜਿਹੜਾ ਉਹ ਸਾਂਝੇ ਫਰੰਟ ਦੀ ਜਿਹੜੀ ਮੀਟਿੰਗ ਆ ਉਹ ਵੀ ਬਾਈ ਤਰੀਕ ਵਾਲੀ ਕੈਂਸਲ ਕਰਕੇ ਉਹ ਤੇਰਾਂ ਸਤੰਬਰ ਦੀ ਕਰ ਦਿੱਤੀ ਗਈ ਆ।
ਸੋ ਬੜੇ ਅਸੀਂ ਇਸ ਗੱਲ ਤੋਂ ਹੈਰਾਨ ਆ ਕਿ ਪਿੱਛੇ ਸਰਕਾਰਾਂ ਮੀਟਿੰਗਾਂ ਕਰਦੀਆਂ ਰਹੀਆਂ, ਪੈਨਸ਼ਨਰਾਂ ਨਾਲ ਮੀਟਿੰਗਾਂ ਕਰਦੀਆਂ ਰਹੀਆਂ, ਉਹ ਮੁਲਾਜ਼ਮਾਂ ਨਾਲ ਮੀਟਿੰਗਾਂ ਕਰਦੀਆਂ ਰਹੀਆਂ। ਉਹ ਕੁਝ ਮੰਗਾਂ ਜਿਹੜੀਆਂ ਜਾਇਜ਼ ਮੰਗਾਂ, ਇਹ ਉਹ ਮੰਗਾਂ ਆ ਜਿਹੜੀਆਂ ਮੁਲਾਜ਼ਮਾਂ ਨਾਲ ਵੀ ਸੰਬੰਧਿਤ ਆ, ਜਿਹੜੀਆਂ ਪੈਨਸ਼ਨਰਾਂ ਨਾਲ ਵੀ ਸੰਬੰਧਿਤ ਆ, ਪੰਜਾਬ ਦੇ ਆਮ ਲੋਕਾਂ ਨਾਲ ਮੁਲਾਜ਼ਮਾਂ ਨਾਲ ਸੰਬੰਧਿਤ ਆ। ਸੋ ਇਹਨਾਂ ਮੰਗਾਂ ਨੂੰ ਵਿਚਾਰਨਾ ਔਰ ਵਿਚਾਰ ਕੇ ਮੰਨ ਲੈਣਾ ਔਰ ਮੰਨ ਕੇ ਫਿਰ ਭੱਜ ਜਾਣਾ, ਇਹ ਇੱਕ ਜਿਹੜਾ ਅਸੀਂ ਸਮਝਦੇ ਹਾਂ ਕਿ ਵਾਅਦਾ ਖਿਲਾਫੀ ਆ। ਸੋ ਸਰਕਾਰ ਜਿਹੜੀ ਆ ਉਹ ਜੋ ਕੁਝ ਪਿਛਲਾ ਸਰਕਾਰ, ਜੋ ਕੁਝ ਅਕਾਲੀ ਦਲ ਦੇ ਟਾਈਮ ਦੇ ਉੱਤੇ, ਜੋ ਕੁਝ ਕਾਂਗਰਸ ਦੇ ਟਾਈਮ ਦੇ ਉੱਤੇ ਮਨਪ੍ਰੀਤ ਬਾਦਲ ਜੋ ਕਰਦਾ ਰਿਹਾ, ਅੱਜ ਸੇਮ ਸਾਡੀ ਜਿਹੜੀ ਪੋਜੀਸ਼ਨ ਆ ਉੱਥੇ ਅਸੀਂ ਖੜੇ ਆ। ਔਰ ਜੋ ਮਨਪ੍ਰੀਤ ਬਾਦਲ ਦਾ ਹਾਲ ਹੋਇਆ ਉਹ ਸਾਰੇ ਲੋਕਾਂ ਦੇ ਸਾਹਮਣੇ ਆ। ਔਰ ਜਿਸ ਤਰ੍ਹਾਂ ਜਿੰਨੀਆਂ ਉਹ ਵੋਟਾਂ ਤੇ ਉਹਦੀ ਕੰਸਟੀਚੁਐਂਸੀ ਦੇ ਵਿੱਚ ਜਾ ਕੇ ਮੁਲਾਜ਼ਮਾਂ ਔਰ ਪੈਨਸ਼ਨਰਾਂ ਨੇ ਉਹਦਾ ਵਿਰੋਧ ਕੀਤਾ, ਔਰ ਅੱਜ ਅੱਜ ਦੀ ਸਰਕਾਰ ਵੀ ਅਸੀਂ ਬੇਨਤੀ ਕੀਤੀ ਸੀ, ਉਸ ਤੋਂ ਬਾਅਦ ਅਸੀਂ ਐ ਨਹੀਂ ਅੱਜ ਕਿਤੇ ਸਿੱਧਾ ਧਰਨਾ ਦੇਣ ਆ ਗਏ ਆ। ਅਸੀਂ ਸਾਰੇ ਪੰਜਾਬ ਦੇ ਇੱਕ ਸੌ ਸਤਾਰਾਂ ਐਮ ਐਲ ਏ ਔਰ ਸਾਰੇ ਜਿਹੜੇ ਮੈਂਬਰ ਪਾਰਲੀਮੈਂਟ ਸਾਹਿਬਾਨ ਆ ਉਹਨਾਂ ਨੂੰ ਮੰਗ ਪੱਤਰ ਦਿੱਤੇ ਆ। ਔਰ ਮੰਗ ਪੱਤਰ ਦੇਣ ਤੋਂ ਬਾਅਦ ਅਸੀਂ ਇਹ ਪ੍ਰੋਗਰਾਮ ਬਣਾਇਆ ਕਿ ਉਹਨਾਂ ਨੂੰ ਅਸੀਂ ਇਹ ਬੇਨਤੀ ਕੀਤੀ, ਉਹਨਾਂ ਨੂੰ ਡਿਟੇਲ ਦੇ ਵਿੱਚ ਸਾਰੀ ਗੱਲ ਦੱਸੀ ਆ, ਔਰ ਉਹਨਾਂ ਨੇ ਵੀ ਇਸ ਗੱਲ ਦੇ ਉੱਤੇ ਸਹਿਮਤੀ ਪ੍ਰਗਟ ਕੀਤੀ ਕਿ ਤੁਹਾਡੀਆਂ ਮੀਟਿੰਗਾਂ ਜਿਹੜੀਆਂ ਉਹ ਅਸੀਂ ਮੁੱਖ ਮੰਤਰੀ ਪੰਜਾਬ ਜਾਂ ਮਤਲਬ ਵਿੱਤ ਮੰਤਰੀ ਪੰਜਾਬ ਉਹਨਾਂ ਨਾਲ ਕਰਾਈਆਂ ਜਾਣਗੀਆਂ। ਪਰ ਬੜੇ ਅਫਸੋਸ ਦੀ ਗੱਲ ਆ ਕਿ ਅੱਜ ਤੱਕ ਕੋਈ ਨਾ ਸੱਦਾ ਪੱਤਰ, ਨਾ ਕੋਈ ਗੱਲ, ਨਾ ਕੋਈ ਬਾਤ, ਨਾ ਕੋਈ ਕਿਸੇ ਮੰਗ ਦੇ ਉੱਤੇ ਚਰਚਾ, ਨਾ ਕੋਈ ਬਿਆਨ। ਇਹ ਪਹਿਲਾ ਚਾਂਸ ਆ ਕਿ ਪੰਜਾਬ ਦਾ ਬਜਟ ਆਇਆ ਔਰ ਪੰਜਾਬ ਦੇ ਬਜਟ ਵਿੱਚ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਬਾਰੇ ਇੱਕ ਲਫ਼ਜ਼ ਨਹੀਂ ਬੋਲਿਆ ਗਿਆ। ਐਸੇ ਤਰ੍ਹਾਂ ਹੀ ਸੈਂਟਰ ਦੀ ਸਰਕਾਰ ਆ, ਸੈਂਟਰ ਸਰਕਾਰ ਦੇ ਜੋ ਐਤਕਾਂ ਬਜਟ ਆਇਆ ਔਰ ਉਸ ਬਜਟ ਦੇ ਵਿੱਚ ਮੁਲਾਜ਼ਮਾਂ ਨੂੰ ਬੜੀ ਆਸ ਸੀ ਕਿ ਸਾਨੂੰ ਕੋਈ ਟੈਕਸ ਦੀ ਰਾਹਤ ਮਿਲੇਗੀ, ਸਾਨੂੰ ਕੋਈ ਬਾਕੀ ਮੰਗਾਂ ਦੀ ਰਾਹਤ ਮਿਲੇਗੀ, ਸਾਡੀਆਂ ਮੰਗਾਂ ਬਾਰੇ ਕੋਈ ਡੀਏ ਬਾਰੇ ਗੱਲ ਹੋਏਗੀ। ਪਰ ਬੜੇ ਅਫਸੋਸ ਦੀ ਗੱਲ ਆ ਕਿ ਹਿੰਦੁਸਤਾਨ ਦੇ ਜਿਹੜੀ ਸਾਡੇ ਵਿੱਤ ਮੰਤਰੀ ਸਾਡੀ ਸੀਤਾਰਮਨ ਮੈਡਮ ਆ, ਉਹਨਾਂ ਨੇ ਜਦੋਂ ਬਜਟ ਪੇਸ਼ ਕੀਤਾ ਔਰ ਉਹਦੇ ਵਿੱਚ ਵੀ ਬੜੀਆਂ ਅਫਸੋਸਜਨਕ ਜਿਹੜਾ ਮੁਲਾਜ਼ਮਾਂ ਨੂੰ ਜਿਹੜਾ ਪੈਨਸ਼ਨਰਾਂ ਨੂੰ ਉਹ ਨਿਰਾਸ਼ਾ ਹੋਈ, ਕਿਉਂਕਿ ਉਹਦੇ ਵਿੱਚ ਇੱਕੋ ਹੀ ਲਫ਼ਜ਼ ਤੇ ਮੁਲਾਜ਼ਮਾਂ ਦੇ ਖਾਤਰ ਬੋਲਿਆ ਗਿਆ, ਉਹ ਸੀ ਕਿ ਨਵੀਂ ਪੈਨਸ਼ਨ ਜਿਹੜੀ ਆ, ਪੁਰਾਣੀ ਪੈਨਸ਼ਨ ਬਹਾਲ ਕਰਨ ਦਾ ਸਾਡਾ ਕੋਈ ਇਰਾਦਾ ਨਹੀਂ, ਜਿਹੜੀ ਕਿ ਅੱਜ ਦੇ ਹਾਲਾਤ ਦੇ ਮੁਤਾਬਕ ਸਾਡੀ ਨਵੀਂ ਪੀੜ੍ਹੀ, ਸਾਡੇ ਨਵੇਂ ਬੱਚੇ ਜਿਹੜੇ ਆ ਰਹੇ ਆ, ਉਹਨਾਂ ਨੂੰ ਪੁਰਾਣੀ ਪੈਨਸ਼ਨ ਤੋਂ ਵਾਂਝਿਆ ਕੀਤਾ ਜਾ ਰਿਹਾ ਔਰ ਨਵੀਂ ਪੈਨਸ਼ਨ ਦਾ ਇੱਕ ਝਾਂਸਾ ਦੇ ਕੇ ਉਹਨਾਂ ਨੂੰ ਹੋਰ ਪਾਸੇ ਵੱਲ ਤੋਰਿਆ ਜਾ ਰਿਹਾ, ਜਿਹੜਾ ਅਤਿ ਨਿੰਦਣਯੋਗ ਆ। ਜਿੱਥੇ ਅਸੀਂ ਆਪਣੀਆਂ ਮੰਗਾਂ ਦੀ ਗੱਲ ਕਰਦੇ ਆ, ਉੱਥੇ ਸਾਡਾ ਬਿਲਕੁਲ ਪੁਰਜੋਰ ਅਪੀਲ ਆ ਕਿ ਸਾਡੀਆਂ ਮੰਗਾਂ ਪਹਿਲਾਂ ਵਿੱਤ ਵਿੱਤ ਦੇ ਮੁਤਾਬਕ ਹੁੰਦੀਆਂ ਸੀ, ਸਾਡੀਆਂ ਮੰਗਾਂ ਪੈਸੇ ਦੇ ਮੁਤਾਬਕ ਹੁੰਦੀਆਂ ਸੀ। ਅੱਜ ਸਾਡੀ ਮੰਗ ਸਾਡੇ ਮੁਲਾਜ਼ਮਾਂ ਦੀ ਕਿੱਥੇ ਆ ਗਈ ਆ? ਸਾਡੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੀ ਮੰਗ ਇੱਥੇ ਆ ਗਈ ਆ ਕਿ ਸਾਡੇ ਸ਼ਹੀਦਾਂ ਨੂੰ, ਸਾਡੇ ਜਿਹੜੇ ਸਾਥੀ ਸਾਡੇ ਮ੍ਰਿਤਕ ਸਾਡੇ ਕੰਮ ਕਰਦਿਆਂ ਸ਼ਹੀਦ ਹੋ ਜਾਂਦੇ ਆ, ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਤੁਸੀਂ ਦੇਖੋ ਸਾਡੇ ਹਾਲਾਤ ਕੀ ਬਣਦੇ ਜਾ ਰਹੇ ਆ। ਪੰਜਾਬ ਦੇ ਵਿੱਚ ਸਾਡੇ ਕੋਲ ਮੁਲਾਜ਼ਮਾਂ ਦੀ ਘਾਟ ਆ, ਸਾਡੇ ਕੋਲ ਕੋਈ ਸਵਿੱਚ ਤੇ ਬਹਿਣ ਨੂੰ ਬੰਦਾ ਨਹੀਂ, ਸਾਡੇ ਕੋਲ ਸਬ ਸਟੇਸ਼ਨਾਂ ਦੇ ਉੱਤੇ ਬਹਿਣ ਨੂੰ ਬੰਦਾ ਨਹੀਂ, ਔਰ ਸਾਡੇ ਮੁਲਾਜ਼ਮ ਜਿਹੜੇ ਧੜਾ ਧੜ ਲਾਈਨਾਂ ਦੇ ਉੱਤੇ ਮਰ ਰਹੇ ਆ ਔਰ ਸਰਕਾਰ ਜਿਹੜੀ ਉਹ ਚੁੱਪਚਾਪ ਜਿਹੜਾ ਉਹਦਾ ਤਮਾਸ਼ਾ ਦੇਖ ਰਹੀ ਆ। ਸੋ ਸਾਡੀ ਇਹ ਮੰਗ ਆ ਕਿ ਇੱਕ ਇਹ ਸਾਡਾ ਜਿਹੜਾ ਅਦਾਰਾ ਬੜਾ ਮਹੱਤਵਪੂਰਨ ਅਦਾਰਾ ਆ, ਇਹ ਤੋਂ ਬਿਨਾਂ ਸਰਕਾਰ ਦਾ ਜਾਂ ਪੰਜਾਬ ਦੇ ਲੋਕਾਂ ਦਾ ਜਿਹੜਾ ਬਹੁਤ ਗੁਜ਼ਾਰਾ ਔਖਾ ਆ। ਇਸ ਕਰਕੇ ਇਸ ਅਦਾਰੇ ਨੂੰ ਥੋੜਾ ਮਜ਼ਬੂਤ ਕੀਤਾ ਜਾਵੇ ਔਰ ਇਹਦੇ ਵਿੱਚ ਮੁਲਾਜ਼ਮਾਂ ਦੀ ਘਾਟ ਜਿਹੜੀ ਉਹਨੂੰ ਦੂਰ ਕੀਤਾ ਜਾਵੇ। ਤੇ ਜਿਹੜੇ ਆ ਜੋ ਮੰਗਾਂ ਆ, ਜਿਹੜੀਆਂ ਮੰਗਾਂ ਹਰ ਇੱਕ ਐਮਐਲਏ ਦੇ ਟੇਬਲ ਤੇ ਪਈਆਂ, ਹਰ ਇੱਕ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਅਧਿਕਾਰੀ ਦੇ ਟੇਬਲ ਤੇ ਪਈਆਂ, ਇਹ ਸਾਡੀ ਮੈਨੇਜਮੈਂਟ ਦੇ ਦੇ ਉੱਤੇ ਜਿਹੜਾ ਟੇਬਲ ਤੇ ਪਈਆਂ, ਮੁੱਖ ਮੰਤਰੀ ਪੰਜਾਬ ਦੇ ਜਿਹੜਾ ਟੇਬਲ ਦੇ ਉੱਤੇ ਪਈਆਂ। ਸੋ ਇਹ ਮੰਗਾਂ ਦੇ ਉੱਤੇ ਸਾਰੇ ਇਹਨਾਂ ਮੰਗਾਂ ਤੋਂ ਜਾਣੂ ਆ, ਵਾਰ-ਵਾਰ ਅਸੀਂ ਉਹ ਦੱਸਣਾ ਨਹੀਂ ਚਾਹੁੰਦੇ। ਅੱਜ ਵੀਹ ਸੌ ਛੱਬੀ ਦਾ ਇਹ ਜਿਹੜਾ ਤਨਖਾਹ ਕਮਿਸ਼ਨ ਆ, ਉਹਦੀ ਰਿਪੋਰਟ ਜਿਹੜੀ ਆ ਉਹ ਮਤਲਬ ਵੀਹ ਸੌ ਛੱਬੀ ਵਿੱਚ ਨਵਾਂ ਫੇਰ ਪੇ ਕਮਿਸ਼ਨ ਜਿਹੜਾ ਉਹ ਲਾਗੂ ਹੋਣ ਜਾ ਰਿਹਾ, ਪਰ ਅਜੇ ਤੱਕ ਦੋ ਹਜ਼ਾਰ ਸੋਲਾਂ ਦਾ ਜਿਹੜਾ ਏਰੀਆ ਆ ਉਸੇ ਤਰ੍ਹਾਂ ਬਕਾਇਆ, ਬਾਰਾਂ ਪਰਸੈਂਟ ਡੀਏ ਜਿਹੜਾ ਮੁਲਾਜ਼ਮਾਂ ਦਾ ਬਕਾਇਆ, ਔਰ ਸਾਡਾ ਜਿਹੜਾ ਮੈਡੀਕਲ ਸਹੂਲਤ ਆ ਉਹ ਅਸੀਂ ਕੈਸ਼ਲੈਸ ਸਕੀਮ ਮੰਗੀ ਸੀ, ਉਹ ਅਜੇ ਤੱਕ ਬਕਾਇਆ। ਸਾਡੇ ਜਿੰਨੇ ਸਾਡੇ ਬਕਾਏ ਆ ਪੇ ਸਕੇਲਾਂ ਦੇ, ਉਹ ਅਜੇ ਤੱਕ ਬਕਾਇਆ। ਸੋ ਇਹ ਸਾਰੀਆਂ ਡਿਟੇਲ ਦੇ ਵਿੱਚ ਗੱਲ ਕਰਾਂਗੇ, ਬਹੁਤ ਲੰਬੀ ਗੱਲ ਹੋ ਜਾਣੀ ਆ। ਸੋ ਸਾਡੀ ਪੁਰਜੋਰ ਇਹ ਬੇਨਤੀ ਆ ਕਿ ਸਾਡੇ ਜਿਹੜੇ ਵੀ ਅਧਿਕਾਰੀ ਆ, ਜਿਹੜੇ ਵੀ ਪ੍ਰਸ਼ਾਸਨਿਕ ਅਧਿਕਾਰੀ ਆ, ਉਹ ਸਾਡੀਆਂ ਇਹ ਗੱਲਾਂ ਜਿਹੜੀਆਂ ਆ ਉਹ ਤੁਹਾਡੇ ਮਾਧਿਅਮ ਰਾਹੀਂ, ਅਸੀਂ ਤੁਹਾਡੇ ਵੀ ਬਹੁਤ ਧੰਨਵਾਦੀ ਆ, ਤੁਸੀਂ ਸਮੇਂ-ਸਮੇਂ ਸਿਰ ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਂਦੇ ਆ, ਤੁਸੀਂ ਲੋਕਾਂ ਦੀ ਦੀਆਂ ਅੱਖਾਂ ਆ ਇੱਕ ਕਿਸਮ ਦੀਆਂ, ਥੱਲੇ ਕੀ ਹੋ ਰਿਹਾ ਗਰਾਊਂਡ ਲੈਵਲ ਤੇ ਤੁਸੀਂ ਉਹ ਸਾਰਾ ਸਰਕਾਰ ਨੂੰ ਦਿਖਾਉਂਦੇ ਆ। ਸੋ ਇਸ ਕਰਕੇ ਸਾਡੀ ਬੇਨਤੀ ਆ, ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਵੀ ਬੇਨਤੀ ਆ, ਸਾਡੇ ਅਧਿਕਾਰੀਆਂ ਨੂੰ ਵੀ ਬੇਨਤੀ ਆ, ਪੈਨਸ਼ਨਰ ਤੇ ਹੋਰ ਸਾਰੇ ਜਿਹੜੇ ਸਾਥੀ ਆ ਸਾਡੇ ਮੈਨੇਜਮੈਂਟ ਆ, ਉਹਨਾਂ ਨੂੰ ਇਹ ਬੇਨਤੀ ਆ ਕਿ ਇਹਨਾਂ ਮੰਗਾਂ ਦੇ ਉੱਤੇ ਗੌਰ ਕਰੋ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਜੋ ਹਾਲਾਤ ਮਨਪ੍ਰੀਤ ਬਾਦਲ ਦੇ ਹੋਏ ਆ ਗਿੱਦੜਬਾਹਾ ਦੇ ਵਿੱਚ, ਜੋ ਹਾਲਾਤ ਪਿਛਲੀਆਂ ਸਰਕਾਰਾਂ ਦੇ ਹੋਏ ਆ, ਉਹ ਤੁਹਾਡੇ ਜਿਹੜੇ ਆ ਕਿਤੇ ਉਸ ਰਾਹ ਦੇ ਉੱਤੇ ਮੁਲਾਜ਼ਮਾਂ ਨੂੰ ਤੇ ਪੈਨਸ਼ਨਰਾਂ ਨੂੰ ਤੁਰਨਾ ਨਾ ਪਵੇ। ਇਹਨਾਂ ਸ਼ਬਦਾਂ ਦੇ ਨਾਲ ਸਾਰੇ ਸਾਥੀਆਂ ਦਾ, ਤੁਹਾਡਾ ਜਿਹੜੇ ਆ ਮੇਰੇ ਪਿੱਛੇ ਦੇਖ ਰਹੇ ਆ ਸੈਂਕੜਿਆਂ ਦੇ ਤਾਦਾਦ ਦੇ ਵਿੱਚ ਸਾਥੀ ਆਏ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪੂਰੇ ਪੰਜਾਬ ਦੇ ਵਿੱਚ ਐਸੇ ਤਰ੍ਹਾਂ ਜਿਹੜੇ ਅੱਜ ਉਹ ਧਰਨੇ ਮੁਜ਼ਾਹਰੇ ਹੋ ਰਹੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Pension welfare federation Punjab Hoshiarpur circle ਦੇ ਪ੍ਰਧਾਨ ਦੀ ਸੇਵਾ ਮੈਂ ਕਰ ਰਿਹਾ, ਰਾਮ ਸਰਨ ਪਰਾਸ਼ਰ। ਔਰ ਅਸੀਂ ਪਿਛਲੇ ਟਾਈਮ ਤੇ ਇੱਕ ਸੌ ਸਤਾਰਾਂ ਐਮਐਲਏ ਨੂੰ ਮੰਗ ਪੱਤਰ ਔਰ ਤੇਰਾਂ ਐਮਪੀਆਂ ਨੂੰ ਮੰਗ ਪੱਤਰ ਦੇ ਰਹੇ ਹਾਂ। ਉਹਦੇ ਵਿੱਚ ਅਸੀਂ ਇਹਨਾਂ ਨੂੰ ਟਾਈਮ ਦਿੱਤਾ ਸੀ ਵੀ ਸਾਨੂੰ ਮੀਟਿੰਗ ਜਿਹੜੀ ਸਰਕਾਰ ਨਾਲ ਕਰਾਈ ਜਾਏ, ਪਰ ਇਹਨਾਂ ਦੀ ਕੋਈ ਵੀ ਜੂੰ ਨਹੀਂ ਸਰਕੀ ਇਹਨਾਂ ਦੇ ਸਿਰ ਦੇ ਉੱਤੇ, ਨਾ ਹੀ ਕੋਈ ਟੈਲੀਫੋਨ ਮੈਸੇਜ ਆਇਆ, ਨਾ ਕੋਈ ਲੈਟਰ ਆਇਆ ਆ। ਪਰ ਮੈਂ ਸਰਕਾਰ ਨੂੰ ਬੇਨਤੀ ਕਰਨਾ ਵੀ ਜਿਸ ਤਰ੍ਹਾਂ ਇੱਕ ਸੌ ਸਤਾਰਾਂ ਦੇ ਵਿੱਚੋਂ ਬਾਨਵੇਂ ਐਮਐਲਏ ਚਾਲੀ ਪਰਸੈਂਟ ਮੁਲਾਜ਼ਮਾਂ ਨੇ ਵੋਟਾਂ ਪਾ ਕੇ ਬਣਾਏ ਸੀ, ਉਹ ਕਿਤੇ ਭੁੱਲ ਨਾ ਜਾਣ ਵੀ ਇਦਾਂ ਹੀ ਚੱਲਣਗੇ। ਜੇ ਤੁਸੀਂ ਮੁਲਾਜ਼ਮਾਂ ਦੀ ਗੱਲ ਨਾ ਸੁਣੀ, ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ, ਖਾਸ ਕਰਕੇ ਪੰਚਾਇਤੀ ਚੋਣਾਂ ਦੇ ਵਿੱਚ ਔਰ ਜਿਮਨੀ ਚੋਣਾਂ ਦੇ ਵਿੱਚ, ਉਸ ਤੋਂ ਬਾਅਦ ਜਿਹੜੀਆਂ ਤੁਹਾਡੀਆਂ ਪੰਜ ਸਾਲ ਬਾਅਦ ਚੋਣਾਂ ਆਉਣੀਆਂ ਆ, ਤੁਹਾਨੂੰ ਗਿਣਤੀ ਭੁੱਲ ਜੂਗੀ ਵੀ ਸਾਡੇ ਹੁਣ ਰਹਿ ਅਸੀਂ ਕਿੰਨੇ ਗਏ ਆ। ਇਸ ਕਰਕੇ ਮੈਂ ਸਰਕਾਰ ਨੂੰ ਬੇਨਤੀ ਕਰਦਾ, ਪੈਨਸ਼ਨ ਵੈਲਫੇਅਰ ਫੈਡਰੇਸ਼ਨ EMPLOYEE ਵੱਲੋਂ ਮੈਂ ਬੇਨਤੀ ਕਰਦਾ ਆ ਵੀ ਤੁਹਾਨੂੰ ਇੱਕੋ ਹੀ ਬੇਨਤੀ ਆ ਵੀ ਦੋ ਚਾਰ ਦਿਨਾਂ ਦੇ ਵਿੱਚ ਜੇ ਤੁਸੀਂ ਸਾਨੂੰ ਮੀਟਿੰਗ ਦਾ ਸਮਾਂ ਦਿੰਦੇ ਆ, ਕੋਈ ਭਿਖਾਰੀ ਨਹੀਂ ਹੈਗਾ, ਜਿੱਦਾਂ ਤੁਸੀਂ ਕਹਿੰਦੇ ਸੈਂਟਰ ਤੇ ਭਿਖਾਰੀ ਨਹੀਂ, ਕੋਈ ਮੰਗਣਾ ਨਹੀਂ, ਅਸੀਂ ਵੀ ਗਾਂਹ ਮੀਟਿੰਗ ਨਹੀਂ ਮੰਗਣੀ, ਪਰ ਇਹ ਨਾ ਹੋਵੇ ਆਉਣ ਵਾਲੇ ਟਾਈਮ ਦੇ ਵਿੱਚ ਪੰਜ ਸੱਤ ਦਿਨ ਦੇ ਵਿੱਚ ਕੋਈ ਜੰਗੀ ਪੱਧਰ ਤੇ ਮੁਜ਼ਾਹਰਾ ਕਰਕੇ ਭਾਵੇਂ ਚੰਦੀ ਆਪਣੇ ਸੌਰੀ ਜਲੰਧਰ ਦੇ ਵਿੱਚ ਕੋਠੀ ਦੇ ਵਿੱਚ ਘਿਰਾਓ ਦਾ ਪ੍ਰੋਗਰਾਮ ਰੱਖਾਂਗੇ। ਇਸ ਕਰਕੇ ਮੈਂ ਸੀਆਈਡੀ ਵਾਲਿਆਂ ਨੂੰ ਵੀ ਬੇਨਤੀ ਕਰਨੀ ਹੈ, ਆਪਣੇ ਸਾਥੀਆਂ ਨੂੰ ਵੀ ਬੇਨਤੀ ਕਰਨੀ ਹੈ ਵੀ ਆਉਣ ਵਾਲਾ ਟਾਈਮ ਜਿਹੜਾ ਆ, ਇਹ ਹੈਂਕੜਬਾਜ਼ ਸਰਕਾਰ ਹੋ ਗਈ, ਇਹਨਾਂ ਨੂੰ ਮਾਣ ਹੋ ਗਿਆ ਵੀ ਐਮਐਲਏ ਜਿਹੜੇ ਬਾਨਵੇਂ ਜਿਤਾਲੇ ਸੀ ਵੀ ਮੁਲਾਜ਼ਮ ਇਦਾਂ ਚੱਲਣਗੇ। ਕੋਈ ਹਰ ਏਰੀਏ ਦੇ ਵਿੱਚ ਸਾਡਾ ਮੁਲਾਜ਼ਮਾਂ ਦਾ ਘਾਣ ਹੋ ਰਿਹਾ। ਮੌਜੂਦਾ ਜਿਹੜੇ ਸਾਥੀ ਆ, ਸਾਡੇ ਸਾਥੀ ਕੰਮ ਕਰਦੇ ਆ, ਸ਼ਹੀਦ ਹੋ ਰਹੇ ਆ। ਸਾਡੇ ਸਿਕਿਉਰਿਟੀ ਦੇ ਜਿਹੜੇ ਪੰਜਾਬ ਪੁਲਿਸ ਆ, ਸਾਡੀ ਦੇਖ ਰੇਖ ਕਰਦੇ ਸ਼ਹੀਦ ਹੋ ਰਹੇ ਆ। ਜਿਹੜੇ ਸਾਥੀ ਹੈਲਥ ਵਾਲੇ ਆ, ਪੋਸਟਾਂ ਘੱਟ ਆ, ਉਹਨਾਂ ਤੇ ਦਬਾਅ ਪਾਇਆ ਜਾ ਰਿਹਾ। ਇਸ ਨੂੰ ਧਿਆਨ ਵਿੱਚ ਰੱਖਦੇ ਹੋਇਆਂ ਸਰਕਾਰ ਨੂੰ ਮੈਂ ਸਰਕਲ ਹੁਸ਼ਿਆਰਪੁਰ ਵੱਲੋਂ ਇੱਕੋ ਹੀ ਬੇਨਤੀ ਕਰਨੀ ਹੈ ਵੀ ਜਲਦ ਤੋਂ ਜਲਦ ਮੀਟਿੰਗ ਦਿੱਤੀ ਜਾਏ। ਜੇ ਨਹੀਂ ਦੇ ਸਕਦੀ ਮੀਟਿੰਗ ਦਾ ਜਿਹੜਾ ਨਹੀਂ ਦੇ ਸਕਦਾ, ਸਾਨੂੰ ਜਵਾਬ ਦਿੱਤਾ ਜਾਏ। ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੈ, ਸਾਰੇ ਸਾਥੀਆਂ ਨੂੰ, ਮੇਰੇ ਸਾਥੀ ਮਗਰ ਬੈਠੇ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਆਉਣ ਵਾਲਾ ਜਿਹੜਾ ਜਥੇਬੰਦੀ ਦਾ ਪ੍ਰੋਗਰਾਮ ਬੜਾ ਘਾਤਕ ਹੋਏਗਾ ਔਰ ਭਗਵੰਤ ਮਾਨ ਨੂੰ ਕੋਠੀ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿਆਂਗੇ ਜਲੰਧਰ ਨੂੰ। ਇਸ ਕਰਕੇ ਮੈਂ ਅੰਤ ਦੇ ਵਿੱਚ ਸਾਰਾ ਤੁਹਾਡਾ ਵੀ ਧੰਨਵਾਦੀ ਆ, ਆਪਣੇ ਸਾਥੀਆਂ ਦਾ ਵੀ ਧੰਨਵਾਦੀ ਆ ਔਰ ਧੰਨਵਾਦ ਇੱਥੇ ਹੀ ਕਰਦਾ, ਆਪਣੀ ਬਾਣੀ ਵਿਰਾਮ ਦਿੰਦਾ ਹੋਇਆ। ਧੰਨਵਾਦ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਣੀ ਜੁਆਇੰਟ ਫੋਰਮ ਵੱਲੋਂ ਤੇ ਪੈਨਸ਼ਨ ਐਸੋਸੀਏਸ਼ਨ ਵੱਲੋਂ ਅ, ਪੰਜਾਬ ਸਰਕਾਰ ਨੂੰ ਇਹ ਵਾਰਨਿੰਗ ਦਿੰਦੇ ਆ, ਮਤਲਬ ਇੱਕ ਕਿਸਮ ਦੀ, ਕਿ ਸਾਨੂੰ ਜਲਦੀ ਤੋਂ ਜਲਦੀ ਮੀਟਿੰਗ ਦੇ ਕੇ ਸਾਡੇ ਮਸਲੇ ਹੱਲ ਕੀਤੇ ਜਾਣ। ਅਗਰ ਨਹੀਂ ਕੀਤੇ ਜਾਂਦੇ, ਆਉਣ ਵਾਲੇ ਸੰਘਰਸ਼ ਲਈ ਸਰਕਾਰ ਜ਼ਿੰਮੇਵਾਰ ਹੋਏਗੀ। ਅਸੀਂ ਜੋ ਵੀ ਪ੍ਰੋਗਰਾਮ ਇਹਨਾਂ ਦੀਆਂ ਚੋਣਾਂ ਵਿੱਚ ਤੇ ਦੂਸਰੀ ਜਗ੍ਹਾ ਤੇ ਇਹਨਾਂ ਦਾ ਵਿਰੋਧ ਕਰਕੇ ਫਿਰ ਇਹਨਾਂ ਨੂੰ ਇਹਨਾਂ ਰਸਤੇ ਤੇ ਲਿਆਵਾਂਗੇ। ਸਾਡਾ ਇਹ ਪੁਰਜ਼ੋਰ ਅਪੀਲ ਹੈ ਕਿ ਸਾਨੂੰ ਜਲਦੀ ਤੋਂ ਜਲਦੀ ਮੀਟਿੰਗ ਦਿੱਤੀ ਜਾਵੇ ਤਾਂ ਕਿ ਸਾਡੀਆਂ ਮੰਗਾਂ ਦਾ ਹੱਲ ਹੋ ਸਕੇ ਔਰ ਮੁਲਾਜ਼ਮਾਂ ਦੀਆਂ ਅ, ਜਿਹੜੀਆਂ ਮੰਗਾਂ ਨੇ ਉਹ ਸਾਰੀਆਂ ਹੱਲ ਕੀਤੀਆਂ ਜਾਣ। ਧੰਨਵਾਦ ਜੀ।